ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਰਾਮਲੋਕ ਸਿੰਘ ਹੀਰਾ। ਅੱਜ ਆਪਾਂ ਨੇ ਬਾਬਾ ਜੀ ਭਾਈ ਰਣਜੀਤ ਸਿੰਘ ਜੀ ਢੱਡਰੀਆਂ ਵਾਲੇ ਦੇ ਵਿਚਾਰ ਸੁਣਨੇ ਆ। ਬਾਬਾ ਜੀ ਸਾਨੂੰ ਕੀ ਕਹਿ ਕੇ ਸੰਬੋਧਨ ਕਰਦੇ ਨੇ, ਕੀ ਦੱਸਦੇ ਨੇ, ਆਓ ਬਾਬਾ ਜੀ ਦੇ ਵਿਚਾਰ ਸੁਣੀਏ। ਵੀਡੀਓ ਨੂੰ ਪੂਰੀ ਦੇਖਿਓ, ਲਾਸਟ ਤੱਕ ਦੇਖਿਓ। ਅੱਜ ਬਾਬਾ ਜੀ ਕੀ ਕਹਿੰਦੇ ਨੇ।
ਮੈਨੂੰ ਨਹੀਂ ਲੱਗਦਾ ਇੰਗਲੈਂਡ, ਅਮਰੀਕਾ, ਕੈਨੇਡਾ ਕਿਸੇ ਬੱਚੇ ਨੇ ਛੇ ਸਾਲ ਦੇ ਨਿਆਣੇ ਨੇ ਸਾਈਕਲ ਚਲਾਇਆ ਹੋਣਾ, ਵੱਡਾ ਸਾਈਕਲ, ਬੰਦੇ ਵਾਲਾ ਪੂਰਾ ਚੌਵੀ ਇੰਚ ਵਾਲਾ ਸਾਈਕਲ ਹੁੰਦਾ ਨਾ, ਇੱਕ ਬਾਈ ਇੰਚ ਵਾਲਾ ਵੀ ਹੁੰਦਾ ਹੈ, ਲੜਕੀਆਂ ਵਾਲਾ ਅਠਾਰਾਂ ਇੰਚ ਦਾ ਹੁੰਦਾ ਹੈ।
ਸਾਈਕਲ ਦੀ ਗੱਲ ਕਰ ਰਹੇ ਹਾਂ।
ਵੱਡਾ ਸਾਈਕਲ ਜਿਹੜਾ ਪੂਰਾ ਹੁੰਦਾ ਕਿੰਨੇ ਇੰਚ ਦਾ ਹੁੰਦਾ ਭਲਾ? ਚੌਵੀ ਦਾ ਹੁੰਦਾ ਨਾ।
ਬਾਈ ਦਾ ਵੀ, ਚੌਵੀ ਦਾ ਵੀ ਹੁੰਦਾ, ਬਾਈ ਦਾ ਵੀ ਹੁੰਦਾ।
ਤੇ ਚੌਵੀ ਇੰਚ ਦਾ ਸਾਈਕਲ ਜਿਹੜਾ ਹੈ ਕਦੇ ਕਿਸੇ ਗੋਰਿਆਂ ਦੇ ਪੰਜ ਸਾਲ ਦੇ ਬੱਚੇ ਨੇ ਚਲਾਇਆ ਨਹੀਂ ਹੋਣਾ। ਆਪਾਂ ਸਾਰਿਆਂ ਨੇ ਅੱਧੀ ਕੈਂਚੀ ਵੀ ਚਲਾਈ, ਫਿਰ ਪੂਰੀ ਕੈਂਚੀ, ਫਿਰ ਡੰਡਾ, ਕਦੇ ਇੱਧਰ ਨੂੰ ਕਦੇ ਇੱਧਰ ਨੂੰ, ਫਿਰ ਕਾਠੀ ਤੇ, ਲੱਤਾਂ ਨਹੀਂ ਨਾ ਪਹੁੰਚਦੀਆਂ ਹੁੰਦੀਆਂ।
ਸਹੀ ਗੱਲ ਆ। ਹਾਂਜੀ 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 ਹਾਂਜੀ
ਹੋ ਹੀ ਨਹੀਂ ਸਕਦਾ ਕਿ ਛੇ ਸਾਲ ਦਾ ਬੱਚਾ ਵੱਡਾ ਸਾਈਕਲ ਚਲਾ ਲਵੇ, ਪਰ ਆਪਣੇ ਕੋਲੇ ਕੁਝ ਹੁੰਦਾ ਹੀ ਨਹੀਂ ਸੀ ਹੋਰ।
ਹਾਂਜੀ
ਹੁਣ ਸਾਨੂੰ ਕਿਹੜਾ ਸਾਈਕਲ ਲੈ ਕੇ ਦਵੇ? ਅੱਜ ਕੱਲ੍ਹ ਦੇ ਨਿਆਣਿਆਂ ਨੂੰ ਤੇ ਮਿਲ ਜਾਂਦੇ ਨਿੱਕੇ ਨਿੱਕਿਆਂ ਨੂੰ, ਇਹਨਾਂ ਦੀਆਂ ਸਾਈਕਲੀਆਂ ਹੀ ਬੈਟਰੀਆਂ ਵਾਲੀਆਂ ਹੁੰਦੀਆਂ, ਮੁੜ ਕੇ ਇਹਨਾਂ ਦੇ ਖਿਡੌਣੇ ਹੀ ਇਹਨਾਂ ਦੇ, ਇਹਨਾਂ ਕੰਨੀ ਵੇਖ ਕੇ ਤੇ ਈਰਖਾ ਹੁੰਦੀ ਕਈ ਵਾਰੀ ਵੀ ਇਹ ਤੇ ਨਜ਼ਾਰੇ ਹੀ ਬੜੇ ਲੈਂਦੇ ਨੇ ਅੱਜ ਕੱਲ੍ਹ ਵਾਲੇ ਜਿਹੜੇ ਜੰਮੇ ਜੇ ਸਾਰੇ ਹੀ, ਜਿੰਨੇ ਟਿੰਕੂ ਸ਼ਿੰਕੂ ਨੇ ਮੌਜਾਂ ਕਰਦੇ ਪੂਰੀਆਂ।
ਬਿਲਕੁਲ। ਹਾਂਜੀ ਹਾਂਜੀ
ਆਪਣੇ ਵਾਰੀ ਚੇਤਾ ਕਰੀਦਾ ਜਦੋਂ ਵੀ ਸਾਡੇ ਵਾਰੀ ਤੇ ਹੁੰਦਾ ਹੀ ਕੁਛ ਨਹੀਂ ਸੀ ਏਦਾਂ ਦਾ।
ਹਾਂਜੀ
ਆ ਹੁਣ ਦੀਆਂ ਹੀ ਗੱਲਾਂ ਐ, ਪੱਚੀ ਤੀਹ ਸਾਲ ਪਹਿਲਾਂ ਦੀ ਗੱਲ ਹੀ ਕਰਦੇ ਨਾ। ਅੱਛਾ,
ਹਾਂਜੀ ਹਾਂਜੀ ਬਿਲਕੁਲ।
ਹੁਣ ਪਤਾ ਸੀ ਨਾ ਵੀ ਸਿੱਖਣਾ ਹੈ, ਲੱਤਾਂ ਨਹੀਂ ਵੀ ਪਹੁੰਚਦੀਆਂ ਤੇ ਪੰਗਾ ਪੁੰਗਾ ਲੈ ਕੇ ਕਿਹੜਾ ਜਿਹੜਾ ਕਹਿੰਦਾ ਮੇਰੇ ਗੋਡੇ ਨਹੀਂ ਸੀ ਛਿੱਲੇ ਗਏ, ਲੈ ਹੈ ਹੀ ਨਹੀਂ ਕੋਈ, ਸਭ ਦੇ ਛਿੱਲੇ ਗਏ।
ਹਾਂਜੀ, ਸਭ ਦੇ ਛਿੱਲੇ ਗਏ, ਬਿਲਕੁਲ ਛਿੱਲੇ ਗਏ,
ਝਰੀਟਾਂ ਪਈਆਂ ਕਿ ਨਹੀਂ? ਗੋਡੇ ਛਿੱਲੇ ਗਏ, ਘਰੇ ਖੜਿਆ ਸਾਈਕਲ ਚਲਾਇਆ, ਰੇੜੀ ਫਿਰਦੇ ਸੀ, ਫਿਰ ਕੈਂਚੀ ਚਲਾਉਂਦੇ ਚਲਾਉਂਦੇ ਹੌਲੀ ਹੌਲੀ।
ਬਿਲਕੁਲ ਪਈਆਂ ਨੇ, ਛਿੱਲੇ ਗਏ,
ਕਿਉਂ? ਕਿਉਂਕਿ ਤੁਹਾਡੇ ਦਿਮਾਗ ਵਿੱਚ ਸੀ ਕਿ ਮੈਂ ਇਹ ਸਿੱਖਣਾ, ਲੱਤਾਂ ਚਾਹੇ ਪਹੁੰਚਣ ਚਾਹੇ ਨਾ ਪਹੁੰਚਣ।
ਚਾਹੇ ਨਾ ਪਹੁੰਚਣ।
ਆਪਾਂ ਪੰਗਾ ਲਿਆ ਤੇ ਕਰ ਲੈਂਦੇ ਸੀ। ਫਿਰ ਮਸਲਾ ਇਹ ਹੈ ਕਿ ਅਸੀਂ ਸੋਚ ਲਈਏ ਨਾ, ਜੇ ਸੋਚ ਲਈਏ ਵੀ ਕਰਨਾ ਹੈ, ਫਿਰ ਰਾਹ ਆਪੇ ਹੀ ਬਣ ਜਾਂਦੇ, ਫਿਰ ਬੰਦਾ ਕਰ ਹੀ ਲੈਂਦਾ ਹੈ।
ਬਿਲਕੁਲ
ਅਮਰੀਕਾ ਕੈਨੇਡਾ ਵਾਲਿਆਂ ਦੇ ਬੱਚਿਆਂ ਨੂੰ ਜੇ ਕਹੀਏ ਨਾ ਵੀ ਇਦਾਂ ਸਾਈਕਲ, ਕਹਿਣਗੇ ਸੇਫਟੀ ਕੋਈ ਨਹੀਂ, ਇਦਾਂ ਕਿਵੇਂ, ਬੱਚੇ ਤੇ ਛਿੱਲਿਆ ਜਾਣਾ ਸਾਰਾ। ਉਹਨਾਂ ਨੂੰ ਜੇ ਕਿਸੇ ਪੁਲਿਸ ਵਾਲੇ ਨੇ ਫੜ ਲਿਆ ਉਹਨੂੰ ਟਿਕਟ ਦੇ ਦੇਣੀ ਹੈ ਵੀ ਏਡੇ ਕੁ ਬੱਚੇ ਨੂੰ ਸਾਈਕਲ, ਉਹ ਵੀ ਆ ਕਿਹੜੇ ਹਿਸਾਬ ਨਾਲ ਕੈਂਚੀ 'ਚ ਚਲਾ ਰਿਹਾ ਹੈ।
ਬਿਲਕੁਲ।
ਇਹ ਤੇ ਆਪਾਂ ਕਰ ਗਏ ਨਾ ਉਦੋਂ। ਤੇ ਮੈਂ ਕਹਿ ਰਿਹਾ ਭਰਾਵੋ, ਇੱਥੋਂ ਸਮਝ ਲੈਣਾ, ਤੁਸੀਂ ਬੜਾ ਕੁਝ ਕਰ ਸਕਦੇ ਆ, ਪਰ ਕਈ ਵਾਰੀ ਅਸੀਂ ਮਨ ਹੀ ਨਹੀਂ ਬਣਾਉਂਦੇ, ਅਸੀਂ ਸੋਚੀਏ ਹੀ ਨਹੀਂ ਕਦੇ, ਕਈ ਕੰਮਾਂ 'ਚ ਅਸੀਂ ਪੰਗਾ ਹੀ ਨਹੀਂ ਲਿਆ।
ਹਾਂਜੀ,
ਵੇਖੋ ਕਰਕੇ
ਸਹੀ ਗੱਲ,
ਭੈਣਾਂ ਟਰੈਕਟਰ ਆ ਸਾਡੇ ਇੱਥੇ ਆ ਭੂਆ ਜੀ ਆਏ, ਸਮਿੱਤਰ ਕੌਰ ਇੱਥੇ ਬੈਠੇ ਐ, ਮੇਰਾ ਖਿਆਲ ਸੱਤਰ ਸਾਲ ਦੇ ਨੇੜੇ ਤੇੜੇ ਹੋਣਗੇ, ਵਿਆਹ ਨਹੀਂ ਕਰਾਇਆ। ਸਾਰੇ ਇਲਾਕੇ 'ਚ ਭੂਆ ਜੀ ਕਹਿੰਦੇ ਇਹਨਾਂ ਨੂੰ। ਤੇ ਪਹਿਲੀ ਵਾਰੀ ਪੰਜਾਬ ਵਿੱਚ ਕੋਈ ਔਰਤ ਖੇਤੀ ਕਰਦੀ ਸੀ ਟਰੈਕਟਰ ਆਪ ਚਲਾ ਕੇ, ਤੇ ਇਹ ਬੀਬੀ ਸੀ। ਮੁੱਖ ਮੰਤਰੀ ਨੇ ਅਵਾਰਡ ਦਿੱਤਾ ਸੀ, ਅਖਬਾਰਾਂ ਵਿੱਚ ਨਿਊਜ਼ਾਂ ਲੱਗੀਆਂ ਵੀ ਇੱਕ ਔਰਤ ਹੈ ਜਿਹੜੀ ਉਹ ਟਰੈਕਟਰ ਆਪ ਚਲਾਉਂਦੀ ਹੈ।
ਬਹੁਤ ਵਧੀਆ,
ਭਰਾ ਹੈ ਨਹੀਂ ਸੀ, ਪੁੱਤ ਹੈ ਨਹੀਂ ਸੀ, ਕਹਿੰਦੇ ਪੁੱਤ ਬਣ ਗਏ ਬਸ, ਧੀਆਂ ਹੀ ਸੀ ਤਿੰਨ,
ਬਹੁਤ ਵੱਡੀ ਗੱਲ,
ਤੇ ਕਹਿੰਦੇ ਕੋਈ ਨਹੀਂ ਭਰਾ ਹੈ ਨਹੀਂ, ਆਪਾਂ ਹੀ ਬਣ ਜੰਨੇ ਆ। ਚੜ੍ਹ ਗਈਆਂ ਟਰੈਕਟਰਾਂ ਦੇ ਉੱਤੇ ਤੇ ਚਲਾਏ, ਤੇ ਖੜ ਖੜ ਵੇਖਦਾ ਅਗਲਾ। ਚਲੋ ਅੱਜ ਕੱਲ੍ਹ ਤੇ ਕੁੜੀਆਂ ਮੋਟਰਸਾਈਕਲ ਵੀ ਬੋਲਟ ਭਜਾਈ ਫਿਰਦੀਆਂ, ਅੱਜ ਕੱਲ੍ਹ ਤੇ ਜਹਾਜ਼ ਉਡਾਉਂਦੀਆਂ। ਜਦੋਂ ਦੀ ਗੱਲ ਆਪਾਂ ਕਰਦੇ ਹਾਂ ਸੱਠ ਵੇਲੇ ਦੀਆਂ, ਕਿਹੜੇ ਕਿਹੜਾ ਵੇਲਾ ਵੇਖੋ, ਪੰਜਾਹ ਸਾਲ ਪਹਿਲਾਂ।
ਬਿਲਕੁਲ ਪੁਰਾਣੇ ਜ਼ਮਾਨੇ ਦੀ ਗੱਲ ਹੈ, ਬਹੁਤ ਵੱਡੀ ਗੱਲ ਹੈ,
ਤੇ ਉਸ ਵੇਲੇ ਟਰੈਕਟਰ ਚਲਾਉਣਾ ਆਪਣੇ ਆਪ ਵਿੱਚ ਇੱਕ ਬੜੀ ਵੱਡੀ ਗੱਲ ਸੀ ਵੀ ਖੇਤੀ ਆਪ ਕਰਨੀ, ਬੀਬੀ ਕਿਵੇਂ ਕਰ ਸਕਦੀ।
ਬਿਲਕੁਲ
ਤੇ ਜਿਨ੍ਹਾਂ ਨੇ ਫੈਸਲੇ ਕਰ ਲਏ ਹੈ ਨਾ ਵੀ ਕਰਨਾ ਹੈ, ਫਿਰ ਕਰਨਾ ਹੁੰਦਾ ਹੈ।
ਸਹੀ ਗੱਲ।
ਇੱਥੇ ਆ ਮੁੰਡਾ ਜੀਵਨ ਸਾਡੇ ਉੱਥੇ ਕੰਮ ਕਰਦਾ ਮੇਰੇ ਅੰਦਰ, ਵੀ ਸਫਾਈ ਸਫੂਈ ਕਰ ਲਈਏ ਆਲੇ ਦੁਆਲੇ, ਡਿਊਟੀਆਂ ਚਲੋ ਆਪਣਾ ਆਪਣਾ ਕੰਮ ਕਰਦੇ। ਇੱਕ ਦਿਨ ਛੁੱਟੀ ਤੇ ਸੀ ਤੇ ਮੈਂ ਬਾਗ 'ਚ ਘੁੰਮਦਾ, ਪੁੱਛਾਂ ਸਾਡੇ ਸਿਮਰ ਮੁੰਡਾ ਇੱਥੇ ਕੰਮ ਨਾਲ, ਉਹਨੂੰ ਮੈਂ ਪੁੱਛਾਂ ਵੀ ਜੀਵਨ ਨਹੀਂ ਆਇਆ? ਕਹਿੰਦਾ ਆਇਆ ਹੋਇਆ। ਮੈਂ ਕਿਹਾ ਦੇਖਦਾ ਤੇ ਹੈ ਨਹੀਂ। ਕਹਿੰਦਾ ਮੇਰੇ ਵਿੱਚ ਹੀ ਆਇਆ ਹੋਇਆ, ਅੱਜ ਮੈਂ ਕਰੂੰ ਸਾਰੀ ਸਫਾਈ। ਕਹਿੰਦਾ ਆਇਆ ਹੋਇਆ ਹੈ, ਵਾਹ ਮੇਰੇ ਵਿੱਚ ਆਇਆ ਹੋਇਆ। ਸਮਝਦੇ, ਮੇਰੇ ਵਿੱਚ ਆਇਆ ਹੋਇਆ।
ਮੇਰੇ ਵਿੱਚ ਹੀ ਆਇਆ, ਹਾਂਜੀ,
ਬਸ ਜਿੱਦੇ ਤੁਸੀਂ ਐਨ ਲੱਗੇ ਨਾ ਕਹਿਣਾ, ਅੱਜ ਤੱਕ ਇਹੀ ਕਿਹਾ ਤੁਸੀਂ ਮੇਰੇ 'ਚ ਭੂਤ ਆਇਆ ਹੋਇਆ, ਮੇਰੇ 'ਚ ਜਿੰਨ ਆਇਆ ਹੋਇਆ, ਐਂ ਕਹਿੰਦੇ ਤੁਸੀਂ। ਜਦੋਂ ਬਾਪੂ ਕੇ ਵਾਂਢੇ ਗਿਆ ਫਿਰ ਕਿਹਾ ਕਰੋ ਅੱਜ ਮੇਰੇ 'ਚ ਬਾਪੂ ਆਇਆ ਹੋਇਆ, ਸਾਰੇ ਕੰਮ ਬਾਪੂ ਵਾਲੇ ਮੈਂ ਕਰੂੰ।
ਬਾਪੂ ਆਇਆ,
ਜਦੋਂ ਮਾਂ ਕਿਤੇ ਗਈ ਹੋਵੇ, ਧੀ ਕਵੇ ਮੇਰੇ 'ਚ ਬੇਬੇ ਆਈ ਅੱਜ, ਅੱਜ ਧਾਰਾਂ ਵੀ ਮੈਂ ਹੀ ਕਰੂੰ, ਸਾਰੇ ਕੰਮ ਵੀ ਮੈਂ ਹੀ ਕਰੂੰ, ਅੱਜ ਮਾਂ ਮੇਰੇ ਵਿੱਚ ਆਈ ਹੋਈ ਹੈ।
ਆਪ ਕਰਿਆ ਕਰੋ, ਅੱਜ ਬੇਬੇ ਦਾ ਕੰਮ ਕਰੋ।
ਕਦੇ ਕਹੋ ਯਾਰ, ਸਵਾਦ ਆ ਜਾਏ, ਨਜ਼ਾਰਾ ਆ ਜਾਏ। ਕਿਤੇ ਨਾ ਗੁਰੂ ਨਾਨਕ ਕਿੱਥੇ ਨੇ, ਕਲਗੀਆਂ ਵਾਲੇ ਕਹਿੰਦੇ ਹੀ ਹੋਣਗੇ ਅੱਜ ਮੇਰੇ 'ਚ ਆਇਆ ਹੋਇਆ, ਪਰੇ ਹਟ ਜਾਓ।
ਸਹੀ ਗੱਲ,
ਹੈ ਕਿ ਨਹੀਂ?
ਕਰੂੰਗਾ ਮੈਂ।
ਬਿਲਕੁਲ
ਗੁਰੂ ਅੰਗਦ ਸਾਹਿਬ ਇਦਾਂ ਥੋੜਾ ਵੀ ਯਾਰ ਹੁਣ ਗੁਰੂ ਨਾਨਕ ਚਲੇ ਗਏ, ਕਿਹੜਾ ਕਰੂ ਬਈ, ਕੰਮ ਤੇ ਸਾਰੇ ਹਜੇ ਰਹਿੰਦੇ ਕਰਨ ਵਾਲੇ। ਤੇ ਗੁਰੂ ਅੰਗਦ ਸਾਹਿਬ ਨੇ ਕਿਹਾ ਨਹੀਂ ਹੋਣਾ, ਹੌਸਲਾ ਰੱਖ ਲਓ, ਮੇਰੇ 'ਚ ਆਇਆ ਹੋਇਆ ਬਾਬਾ। ਫਿਰ ਕਰਕੇ ਵੀ ਵਿਖਾਏ ਨਾ। ਐ ਆਉਂਦੇ ਨਾ ਸਾਡੇ 'ਚ ਕਿਤੇ, ਸਾਡੇ 'ਚ ਕੀ ਆ ਰਿਹਾ, ਚੁੜੇਲਾਂ ਆ ਰਹੀਆਂ, ਜਿੰਨ ਆਈ ਜਾਂਦੇ,
ਸਹੀ ਗੱਲ ਹੈ। ਭੂਤ।
ਪਤਾ ਨਹੀਂ ਕੀ ਕੀ ਕੁਛ ਆਈ ਜਾਂਦਾ।